ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਸ ਪੰਜਾਬ ਦੇ ਸਾਰੇ ਜੁਝਾਰੂਆਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤਾਂ ਦੇ ਲਈ ਜਿਸ ਤਰ੍ਹਾਂ ਸਹਾਇਤਾ ਕਰਨ ਲਈ ਤੁਸੀਂ ਦਿਨ ਰਾਤ ਲੱਗੇ ਹੋਏ ਹੋ, ਵੀ ਇੱਕ ਪਲੈਨਿੰਗ ਦੇ ਅਨੁਸਾਰ ਲਿਸਟਾਂ ਬਣਾ ਲਓ, ਜਿੱਥੇ ਜਿੱਥੇ ਲੋੜ ਹੈ। ਕੋਈ ਵੀ ਵਿਅਕਤੀ ਅਕਾਲੀ ਦਲ ਵਾਰਸ ਵੱਲੋਂ ਕਿਸੇ ਵੀ ਸਹਾਇਤਾ ਤੋਂ ਮੁਹਤਾ ਪਿੱਛੇ ਨਾ ਰਹਿ ਜਾਵੇ, ਤੁਸੀਂ ਹਰ ਥਾਂ ਤੇ ਪਹੁੰਚਣਾ। ਹੁਣ ਮੇਰੀ ਬੇਨਤੀ ਅਕਾਲੀ ਦਲ ਵਾਰਸ ਪੰਜਾਬ ਦੇ ਸਮੂਹ ਮੈਂਬਰ ਸਾਹਿਬਾਨ ਤੇ ਲੀਡਰ ਸਾਹਿਬਾਨ ਨੂੰ ਕਿ ਪਟਿਆਲਾ ਜ਼ਿਲ੍ਹਾ ਵੀ ਜਿਹੜਾ ਹੈ, ਉਹ ਵੀ ਹੜ੍ਹ ਦੀ ਮਾਰ ਹੇਠ ਆ ਗਿਆ ਹੈ ਤੇ ਉਹਨਾਂ ਦੀ ਸਹਾਇਤਾ ਕਰਨ ਲਈ ਤੁਸੀਂ ਅਸੀਂ ਤੁਹਾਨੂੰ ਕੁਝ ਨੰਬਰ ਜਾਰੀ ਕਰਾਂਗੇ ਹੈੱਡ ਆਫਿਸ ਪਟਿਆਲਾ ਅਕਾਲੀ ਦਲ ਵਾਰਸ ਪੰਜਾਬ ਦਾ, ਇੱਕ ਦੋ ਹੋਰ ਨੰਬਰ, ਉਹਨਾਂ ਨਾਲ ਕੰਟੈਕਟ ਕਰੋ। ਤੇ ਮੇਰੀ ਬੇਨਤੀ ਹੈ ਸਾਰੇ ਬਾਬਿਆਂ ਅੱਗੇ, ਕਾਰ ਸੇਵਾ ਵਾਲੇ ਬਾਬੇ ਪਟਿਆਲਾ ਜ਼ਿਲ੍ਹੇ ਦੇ ਖਾਸ ਤੌਰ ਤੇ, ਕਿ ਉਹ ਅਕਾਲੀ ਦਲ ਵਾਰਸ ਪੰਜਾਬ ਦੀ ਨੌਜਵਾਨਾਂ ਦੀ ਸਹਾਇਤਾ ਕਰਨ, ਤਾਂ ਕਿ ਤੁਹਾਡਾ ਹਰ ਜਿਹੜਾ ਸੰਗਤ ਦਾ ਪੈਸਾ ਹੈ, ਉਹ ਦੁਖੀ ਤੇ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।